ਵਧੀਆ ਜ਼ਿੰਦਗੀ ਅਤੇ ਚੰਗੀ ਸਿਹਤ ਲਈ ਅਜ਼ਮਾਏ ਹੋਏ ਅਸਰਦਾਰ 55 gharelu nuskhe। ਨੰਬਰ 1, ਪਾਣੀ ਅਤੇ ਕੱਚੇ ਲਸਣ ਦਾ ਮਿਸ਼ਰਣ ਤੁਹਾਡੇ ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਵੇਂ ਡਾਇਬਟੀਜ਼, ਕੈਂਸਰ ਅਤੇ ਹੋਰ ਵੀ ਅਲੱਗ-ਅਲੱਗ ਬਿਮਾਰੀਆਂ ਹੋਣ ਤੋਂ ਰੋਕਦਾ ਹੈ। ਨੰਬਰ 2, ਹਮੇਸ਼ਾ ਖਾਣੇ ਦੇ ਨਾਲ ਹਰੀ ਮਿਰਚ ਖਾਣੀ ਚਾਹੀਦੀ ਆ, ਇਸ ਦੇ ਨਾਲ ਸਰੀਰ ਦੀ ਚਰਬੀ ਘੱਟ ਹੋ ਜਾਂਦੀ ਆ। ਨੰਬਰ 3, ਨਹੁੰਆਂ ਦੇ ਉੱਪਰ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨ ਦੇ ਨਾਲ ਜੋੜ ਗੋਡੇ ਮਜ਼ਬੂਤ ਹੋ ਜਾਂਦੇ ਆ ਅਤੇ ਤੁਸੀਂ ਜਲਦੀ ਬੁੱਢੇ ਨਹੀਂ ਹੁੰਦੇ। ਨੰਬਰ 4, ਜੇਕਰ ਤੁਹਾਡੇ ਗਲੇ ਵਿੱਚ ਖਾਰਸ਼ ਹੋ ਰਹੀ ਹੋਵੇ ਤਾਂ ਇੱਕ ਗਲਾਸ ਗਰਮ ਪਾਣੀ ਵਿੱਚ ਅੱਧਾ ਚਮਚ ਨਮਕ ਅਤੇ ਇੱਕ ਚੁਟਕੀ ਹਲਦੀ ਨੂੰ ਮਿਲਾ ਕੇ ਦਿਨ ਵਿੱਚ 3 ਤੋਂ 4 ਵਾਰ ਗਰਾਰੇ ਕਰੋ। ਨੰਬਰ 5, ਰਾਤ ਨੂੰ ਇੱਕ ਮੁੱਠੀ ਛੋਲਿਆਂ ਨੂੰ ਇੱਕ ਗਲਾਸ ਦੁੱਧ ਵਿੱਚ ਭਿਉਂ ਕੇ ਰੱਖ ਦਿਓ ਤੇ ਸਵੇਰੇ ਇਸ ਵਿੱਚ 5 ਤੋਂ 6 ਦਾਖਾਂ ਅਤੇ ਮਿਸ਼ਰੀ ਮਿਲਾ ਕੇ ਖਾਓ। ਅਜਿਹਾ ਹਰ ਰੋਜ਼ ਕਰਨ ਦੇ ਨਾਲ ਤੁਹਾਡੇ ਚਿਹਰੇ ਤੋਂ ਕਮਜ਼ੋਰੀ ਦੂਰ ਹੋ ਜਾਵੇਗੀ ਤੇ ਤੁਹਾਡੇ ਚਿਹਰੇ ਤੇ ਵੀ ਨਿਖਾਰ ਆ ਜਾਵੇਗਾ। ਨੰਬਰ 6, ਦੁਪਹਿਰ ਦੇ ਖਾਣੇ ਤੋਂ ਬਾਅਦ ਕਾਲਾ ਆਲੂ ਬੁਖਾਰਾ ਖਾ ਲੈਣ ਦੇ ਨਾਲ ਬੁਢਾਪੇ ਤੱਕ ਵੀ ਨਜ਼ਰ ਕਮਜ਼ੋਰ ਨਹੀਂ ਹੋਵੇਗੀ। ਨੰਬਰ 7, ਪਿਆਜ਼ ਨੂੰ ਕੱਟ ਕੇ ਟਿਊਬਲਾਈਟ ਜਾਂ ਫਿਰ ਬੱਲਬ ਦੇ ਕੋਲ ਬੰਨ੍ਹ ਦੇਣ ਦੇ ਨਾਲ ਬਰਸਾਤ ਵਿੱਚ ਉੱਡਣ ਵਾਲੇ ਕੀੜੇ, ਕਿਰਲੀਆਂ, ਛਿਪਕਲੀਆਂ ਅਤੇ ਮੱਛਰ ਕਦੇ ਵੀ ਘਰ 'ਚ ਦਾਖਲ ਨਹੀਂ ਹੋ ਸਕਦੇ। ਨੰਬਰ 8, ਪੂਰਾ ਦਿਨ ਪੂਰੀ ਚੰਗੀ ਤਰ੍ਹਾਂ ਫੇਫੜਿਆਂ ਨੂੰ ਫੁਲਾ ਕੇ ਸਾਹ ਲਓ। ਇਸ ਤਰ੍ਹਾਂ ਕਰਨ ਦੇ ਨਾਲ ਸਰੀਰ ਵਿੱਚ ਆਕਸੀਜਨ ਦੀ ਮਾਤਰਾ ਵੱਧ ਜਾਂਦੀ ਹੈ ਅਤੇ ਫੇਫੜੇ ਵੀ ਤੰਦਰੁਸਤ ਰਹਿੰਦੇ ਨੇ। ਨੰਬਰ 9, ਕੁਰਸੀ ਜਾਂ ਫਿਰ ਧਰਤੀ ਉੱਤੇ ਬੈਠਦੇ ਸਮੇਂ ਆਪਣੀ ਪਿੱਠ ਦੀ ਪੋਜੀਸ਼ਨ ਹਮੇਸ਼ਾ ਸਹੀ ਰੱਖੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਕਦੇ ਵੀ ਕਮਰ ਦਰਦ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 10, ਜੇਕਰ ਅੱਖਾਂ ਦੇ ਉੱਪਰ ਦਾਣੇ ਨਿਕਲ ਆਉਂਦੇ ਆ ਤਾਂ ਇਹਨਾਂ ਉੱਪਰ ਲੌਂਗ ਘਸਾਉਣ ਦੇ ਨਾਲ ਦਾਣੇ ਬੈਠ ਜਾਂਦੇ ਨੇ। ਨੰਬਰ 11, ਕਾਲੇ ਛੋਲਿਆਂ ਦੀ ਰੋਟੀ ਬਣਾ ਕੇ ਖਾ ਲੈਣ ਦੇ ਨਾਲ ਵਾਲ ਕਾਲੇ ਅਤੇ ਸਿਹਤਮੰਦ ਰਹਿੰਦੇ ਨੇ। ਨੰਬਰ 12, ਜੇਕਰ ਤੁਹਾਡੀਆਂ ਹੱਡੀਆਂ ਵਿੱਚ ਦਰਦ ਰਹਿੰਦਾ ਹੈ ਤਾਂ ਰਾਜਮਾਂਹ ਦਾ ਸੇਵਨ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਕੈਲਸ਼ੀਅਮ ਭਰਪੂਰ ਮਾਤਰਾ 'ਚ ਤੁਹਾਡੀਆਂ ਹੱਡੀਆਂ ਨੂੰ ਮਿਲੇਗੀ ਤੇ ਹੱਡੀਆਂ ਮਜ਼ਬੂਤ ਹੋ ਜਾਣਗੀਆਂ। ਨੰਬਰ 13, ਮਖਾਣਿਆਂ ਵਿੱਚ ਭਰਪੂਰ ਮਾਤਰਾ 'ਚ ਪੋਟਾਸ਼ੀਅਮ, ਮੈਗਨੀਸ਼ੀਅਮ ਪਾਇਆ ਜਾਂਦਾ, ਜੋ ਕਿ ਬਲੱਡ ਸ਼ੂਗਰ ਨੂੰ ਕੰਟਰੋਲ ਕਰਨ 'ਚ ਮਦਦ ਕਰਦਾ। ਨੰਬਰ 14, ਚੀਕੂ ਵਿੱਚ ਵਿਟਾਮਿਨ ਏ, ਵਿਟਾਮਿਨ ਬੀ ਪੂਰੀ ਚੰਗੀ ਮਾਤਰਾ 'ਚ ਪਾਇਆ ਜਾਂਦਾ ਹੈ, ਜੋ ਕਿ ਕੈਂਸਰ ਦੇ ਖਤਰੇ ਤੋਂ ਬਚਾਉਂਦਾ ਹੈ। ਇਸ ਵਿੱਚ ਐਂਟੀਆਕਸੀਡੈਂਟ, ਫਾਈਬਰ ਅਤੇ ਹੋਰ ਪੌਸ਼ਟਿਕ ਤੱਤ ਪਾਏ ਜਾਂਦੇ ਆ, ਜੋ ਕਿ ਕੈਂਸਰ ਦੇ ਸੈੱਲਾਂ ਨੂੰ ਬਣਨ ਤੋਂ ਰੋਕਦੇ ਨੇ। ਨੰਬਰ 15, ਚੁਕੰਦਰ ਵਿੱਚ ਆਇਰਨ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ। ਇਸ ਦੇ ਸੇਵਨ ਦੇ ਨਾਲ ਚਿਹਰੇ ਤੇ ਚਮਕ ਆ ਜਾਂਦੀ ਆ। ਨੰਬਰ 16, ਮਿਰਚਾਂ ਦੇ ਅਚਾਰ ਦੇ ਡੱਬੇ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਦੇਣ ਦੇ ਨਾਲ ਮਿਰਚਾਂ ਜਲਦੀ ਖਰਾਬ ਨਹੀਂ ਹੋਣਗੀਆਂ। ਨੰਬਰ 17, ਜਾਮਨ ਦੇ ਸੁੱਕੇ ਬੀਜਾਂ ਨੂੰ ਪੀਸਣ ਤੋਂ ਬਾਅਦ ਇਸ ਦਾ ਪਾਊਡਰ ਬਣਾ ਕੇ ਸੇਵਨ ਕਰਨ ਦੇ ਨਾਲ ਪੱਥਰੀ ਅਤੇ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਆ। ਨੰਬਰ 18, ਭੋਜਨ ਕਰਨ ਤੋਂ ਬਾਅਦ ਸੌਂਫ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਸੌਂਫ ਦੇ ਵਿੱਚ ਫਾਈਬਰ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ, ਜੋ ਕਿ ਕੋਲੈਸਟਰੋਲ ਨੂੰ ਕੰਟਰੋਲ ਕਰਨ 'ਚ ਮਦਦ ਕਰਦਾ ਹੈ ਅਤੇ ਸਾਡੀ ਪਾਚਨ ਕਿਰਿਆ ਨੂੰ ਵੀ ਮਜ਼ਬੂਤ ਬਣਾਉਂਦਾ ਹੈ। ਨੰਬਰ 19, ਦਿਨ ਭਰ ਦੀ ਥਕਾਵਟ ਤੋਂ ਬਾਅਦ ਜੇਕਰ ਤੁਹਾਨੂੰ ਆਰਾਮ ਕਰਨ ਦੀ ਜ਼ਰੂਰਤ ਹੈ ਤਾਂ ਇੱਕ ਠੰਡੇ ਪਾਣੀ ਦੀ ਬੋਤਲ ਨੂੰ ਆਪਣੇ ਪੈਰਾਂ ਦੇ ਥੱਲੇ ਰੱਖ ਕੇ ਅੱਗੇ ਪਿੱਛੇ ਕਰੋ, ਥਕਾਨ ਤੁਰੰਤ ਹੀ ਦੂਰ ਹੋ ਜਾਵੇਗੀ। ਨੰਬਰ 20, ਜੇਕਰ ਗੁਰਦੇ ਦੀ ਪੱਥਰੀ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ 3 ਹਲਕੀਆਂ ਕੱਚੀਆਂ ਭਿੰਡੀਆਂ ਨੂੰ ਪਤਲੀਆਂ ਪਤਲੀਆਂ ਅਤੇ ਲੰਬੀਆਂ ਕੱਟ ਲਓ ਤੇ ਕੱਚ ਦੇ ਬਰਤਨ ਵਿੱਚ 2 ਲੀਟਰ ਪਾਣੀ ਵਿੱਚ ਕੱਟੀਆਂ ਹੋਈਆਂ ਭਿੰਡੀਆਂ ਰਾਤ ਭਰ ਲਈ ਰੱਖ ਦਿਓ ਤੇ ਸਵੇਰੇ ਭਿੰਡੀ ਨੂੰ ਉਸੇ ਪਾਣੀ ਵਿੱਚ ਨਿਚੋੜ ਕੇ ਭਿੰਡੀਆਂ ਨੂੰ ਬਾਹਰ ਕੱਢ ਦਿਓ ਤੇ ਸਾਰਾ ਪਾਣੀ 2 ਘੰਟਿਆਂ ਦੇ ਅੰਦਰ ਅੰਦਰ ਪੀ ਲਓ। ਇਸ ਤਰ੍ਹਾਂ ਕਰਨ ਦੇ ਨਾਲ ਗੁਰਦੇ ਦੀ ਪੱਥਰੀ ਤੋਂ ਛੁਟਕਾਰਾ ਮਿਲ ਜਾਵੇਗਾ। ਨੰਬਰ 21, ਸੌਂਫ ਦੇ ਵਿੱਚ ਆਇਰਨ ਦੀ ਮਾਤਰਾ ਬਹੁਤ ਹੁੰਦੀ ਆ। ਇਹੀ ਕਾਰਨ ਆ ਕਿ ਸਾਡੇ ਸਰੀਰ ਵਿੱਚ ਹੀਮੋਗਲੋਬਿਨ ਦੀ ਮਾਤਰਾ ਨੂੰ ਵਧਾ ਦਿੰਦੀ ਆ। ਇਸ ਦੇ ਨਾਲ ਖੂਨ ਦੀ ਕਮੀ ਕਦੇ ਨਹੀਂ ਹੁੰਦੀ। ਨੰਬਰ 22, ਦਮੇ ਦੀ ਬਿਮਾਰੀ ਹੋਵੇ ਤਾਂ ਇੱਕ ਪੱਕੇ ਕੇਲੇ ਨੂੰ ਛਿਲਕੇ ਸਮੇਤ ਸੇਕ ਕੇ ਉਸ ਤੋਂ ਬਾਅਦ ਉਸ ਦਾ ਛਿਲਕਾ ਹਟਾ ਕੇ ਕੇਲੇ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਪੀਸੀ ਕਾਲੀ ਮਿਰਚ ਲਗਾ ਕੇ ਗਰਮ-ਗਰਮ ਦਮੇ ਦੇ ਮਰੀਜ਼ ਨੂੰ ਖਵਾ ਦਿਓ, ਦਮੇ ਦੇ ਰੋਗ ਤੋਂ ਰਾਹਤ ਮਿਲੇਗੀ। ਨੰਬਰ 23, ਇੱਕ ਗਲਾਸ ਦੁੱਧ ਵਿੱਚ 1.5 ਚਮਚ ਪੀਸੀ ਹੋਈ ਹਲਦੀ ਮਿਲਾ ਕੇ ਉਬਾਲਣ ਤੋਂ ਬਾਅਦ ਛਾਣ ਲਓ ਤੇ ਫਿਰ ਇਸ ਨੂੰ 1.5 ਚਮਚ ਮਿਸ਼ਰੀ ਮਿਲਾ ਕੇ ਰਾਤ ਨੂੰ ਸੌਂਦੇ ਸਮੇਂ ਪੀ ਕੇ ਸੌਂ ਜਾਓ, ਗਲਾ ਤੁਹਾਡਾ ਸਾਫ਼ ਹੋ ਜਾਵੇਗਾ। ਨੰਬਰ 24, ਜੇਕਰ ਗੋਡਿਆਂ ਵਿੱਚ ਦਰਦ ਹੋਵੇ ਤਾਂ ਸਵੇਰੇ ਖਾਲੀ ਪੇਟ 3 ਤੋਂ 4 ਅਖਰੋਟ ਦੀਆਂ ਗਿਰੀਆਂ ਕੱਢ ਕੇ ਕੁਝ ਦਿਨ ਤੱਕ ਖਾਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਕਰਨ ਦੇ ਨਾਲ ਗੋਡਿਆਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਇਸ ਦੀ ਜਗ੍ਹਾ ਤੇ ਤੁਸੀਂ ਨਾਰੀਅਲ ਦੀ ਗਿਰੀ ਦੀ ਵੀ ਵਰਤੋਂ ਕਰ ਸਕਦੇ ਹੋ। ਨੰਬਰ 25, ਜ਼ਿਆਦਾ ਗਰਮ ਚਾਹ ਕੌਫੀ ਪੀਣ ਦੇ ਨਾਲ ਪੇਟ ਦੀਆਂ ਨਾੜੀਆਂ ਸੁੰਗੜਨੀਆਂ ਸ਼ੁਰੂ ਹੋ ਜਾਂਦੀਆਂ ਨੇ। ਨੰਬਰ 26, ਗੁੜ ਅਤੇ ਜੀਰੇ ਦਾ ਪਾਣੀ ਪੀਣ ਦੇ ਨਾਲ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਆ, ਜਿਵੇਂ ਕਿ ਕਬਜ਼, ਗੈਸ, ਪੇਟ ਦਰਦ ਆਦਿ ਬਹੁਤ ਸਾਰੀਆਂ ਬਿਮਾਰੀਆਂ ਲਈ ਇਹ ਫਾਇਦੇਮੰਦ ਹੁੰਦਾ ਹੈ। ਨੰਬਰ 27, ਅਦਰਕ ਦਾ ਅੱਧਾ ਚਮਚ ਰਸ ਅਤੇ ਦੇਸੀ ਘਿਓ ਵਿੱਚ ਮਿਕਸ ਕਰਕੇ ਰੋਜ਼ਾਨਾ ਇੱਕ ਚਮਚ ਸਵੇਰੇ ਸ਼ਾਮ ਪੀਣ ਦੇ ਨਾਲ ਕਮਰ ਦਰਦ ਠੀਕ ਹੋ ਜਾਂਦਾ ਹੈ। ਨੰਬਰ 28, ਜੇਕਰ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਹੈ ਤਾਂ ਤੁਸੀਂ ਰੋਜ਼ਾਨਾ ਜੀਰੇ ਦੇ ਪਾਣੀ ਵਿੱਚ ਗੁੜ ਮਿਲਾ ਕੇ ਪੀਆ ਕਰੋ, ਖੂਨ ਦੀ ਕਮੀ ਦੂਰ ਹੋ ਜਾਵੇਗੀ। ਨੰਬਰ 29, ਮਸਾਲਿਆਂ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਉਸ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਦਿਓ। ਅਜਿਹਾ ਕਰਨ ਦੇ ਨਾਲ ਮਸਾਲਿਆਂ ਵਿੱਚ ਕਦੇ ਵੀ ਜਾਲੇ ਨਹੀਂ ਲੱਗਣਗੇ। ਨੰਬਰ 30, ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਅਤੇ ਨਿੰਬੂ ਦਾ ਰਸ ਮਿਲਾ ਕੇ ਬੈਂਗਣ ਅਤੇ ਕੇਲਿਆਂ ਨੂੰ ਕੱਟ ਕੇ ਉਸ ਵਿੱਚ ਰੱਖਣ ਦੇ ਨਾਲ ਬੈਂਗਣ ਅਤੇ ਕੇਲੇ ਕਦੇ ਵੀ ਕਾਲੇ ਨਹੀਂ ਪੈਂਦੇ। ਨੰਬਰ 31, ਸਵੇਰ ਦੇ ਸਮੇਂ ਕਾਲਾ ਜੀਰਾ ਖਾਣ ਦੇ ਨਾਲ ਵਜ਼ਨ ਤੇਜ਼ੀ ਨਾਲ ਘੱਟ ਹੋਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 32, ਜੇਕਰ ਤੁਹਾਨੂੰ ਭੁੱਲਣ ਦੀ ਬਿਮਾਰੀ ਹੈ ਤਾਂ ਇੱਕ ਹਰੀ ਇਲਾਇਚੀ ਅਤੇ ਇੱਕ ਚੁਟਕੀ ਪੀਸੀ ਹੋਈ ਦਾਲਚੀਨੀ ਚਬਾ ਕੇ ਇੱਕ ਗਲਾਸ ਦੁੱਧ ਪੀ ਲੈਣ ਦੇ ਨਾਲ ਤੁਹਾਡੀ ਯਾਦਦਾਸ਼ਤ ਹੌਲੀ-ਹੌਲੀ ਤੇਜ਼ ਹੋਣ ਲੱਗ ਜਾਵੇਗੀ। ਨੰਬਰ 33, ਜ਼ਖਮ ਦੀ ਸੋਜ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਪਿਆਜ਼ ਨੂੰ ਜਲਾਓ ਅਤੇ ਇਸ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਜ਼ਖਮ ਦੇ ਉੱਪਰ ਦੀ ਲਗਾ ਦਿਓ, ਸੋਜ ਤੁਹਾਡੀ ਦੂਰ ਹੋ ਜਾਵੇਗੀ। ਨੰਬਰ 34, ਗਠੀਏ ਦੇ ਮਰੀਜ਼ਾਂ ਦੇ ਲਈ ਪਪੀਤਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਪਪੀਤਾ ਖਾਣ ਦੇ ਨਾਲ ਚਿਹਰੇ ਦਾ ਰੰਗ ਵੀ ਬਿਲਕੁਲ ਸਾਫ਼ ਹੋ ਜਾਂਦਾ ਹੈ। ਨੰਬਰ 35, ਦੁੱਧ ਵਿੱਚ ਹਲਦੀ ਮਿਲਾ ਕੇ ਪੀਣ ਦੇ ਨਾਲ ਹੱਡੀਆਂ ਮਜ਼ਬੂਤ ਹੋ ਜਾਂਦੀਆਂ ਨੇ ਅਤੇ ਜੋੜਾਂ ਅਤੇ ਗਠੀਏ ਵਰਗੀ ਬਿਮਾਰੀ ਦੇ ਦਰਦ ਤੋਂ ਵੀ ਰਾਹਤ ਮਿਲ ਜਾਂਦੀ ਆ। ਨੰਬਰ 36, ਦੁੱਧ ਦੇ ਨਾਲ ਨਿੰਬੂ ਜਾਂ ਫਿਰ ਕੋਈ ਵੀ ਖੱਟੀ ਚੀਜ਼ ਨਹੀਂ ਖਾਣੀ ਚਾਹੀਦੀ, ਇਹ ਤੁਹਾਡੇ ਲਈ ਬਹੁਤ ਜ਼ਿਆਦਾ ਨੁਕਸਾਨ ਕਰੇਗੀ। ਨੰਬਰ 37, ਸਵੇਰੇ ਉੱਠ ਕੇ 2 ਲਸਣ ਦੀਆਂ ਕਲੀਆਂ ਚਬਾਉਣ ਦੇ ਨਾਲ ਅਤੇ ਇੱਕ ਗਲਾਸ ਨਿੰਬੂ ਦਾ ਰਸ ਪੀਣ ਦੇ ਨਾਲ ਤੁਹਾਡਾ ਵਜ਼ਨ ਘੱਟ ਹੋਣ ਲੱਗ ਜਾਵੇਗਾ। ਨੰਬਰ 38, ਕੱਚੇ ਅਨਾਰ ਦਾ ਪਾਣੀ ਉਬਾਲ ਕੇ ਵਾਲਾਂ ਉੱਪਰ ਲਗਾਉਣ ਦੇ ਨਾਲ ਵਾਲਾਂ ਦਾ ਵਧਣਾ ਸ਼ੁਰੂ ਹੋ ਜਾਵੇਗਾ। ਨੰਬਰ 39, ਮੂਲੀ ਦੇ ਨਿਯਮਤ ਇਸਤੇਮਾਲ ਦੇ ਨਾਲ ਵਾਰ-ਵਾਰ ਪਿਸ਼ਾਬ ਆਉਣ ਦੀ ਆਦਤ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ 40, ਸਰਦੀਆਂ ਦੇ ਮੌਸਮ ਵਿੱਚ ਅਕਸਰ ਹੀ ਲੋਕਾਂ ਦੀ ਇਮਿਊਨਿਟੀ ਕਮਜ਼ੋਰ ਹੋ ਜਾਂਦੀ ਆ। ਇਸ ਦੀ ਵਜ੍ਹਾ ਨਾਲ ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ ਵਿੱਚ ਇਮਿਊਨਿਟੀ ਨੂੰ ਸਟਰੋਂਗ ਕਰਨ ਦੇ ਲਈ ਤੁਸੀਂ ਕਾਲੀ ਮਿਰਚ ਦਾ ਸੇਵਨ ਕਰ ਸਕਦੇ ਹੋ ਅਤੇ ਨਾਲ ਦੀ ਨਾਲ ਤੁਸੀਂ ਦੇਸੀ ਘਿਓ ਦਾ ਵੀ ਇਸਤੇਮਾਲ ਕਰੋ।
ਇਹਨਾਂ ਦੋਵਾਂ ਵਿੱਚ ਬਹੁਤ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਆ, ਜਿਸ ਦੇ ਨਾਲ ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧ ਜਾਂਦੀ ਹੈ। ਨੰਬਰ 41, ਜੇਕਰ ਕੰਨਾਂ ਵਿੱਚ ਜ਼ਿਆਦਾ ਮੈਲ ਜਮ੍ਹਾਂ ਹੋ ਜਾਵੇ ਤਾਂ ਹਲਕਾ ਗੁਨਗੁਨਾ ਸਰ੍ਹੋਂ ਦਾ ਤੇਲ ਕੰਨਾਂ ਵਿੱਚ ਦੋ ਦੋ ਬੂੰਦਾਂ ਕਰਕੇ ਪਾ ਲਓ। ਅਜਿਹਾ ਤੁਸੀਂ ਸਵੇਰੇ ਸ਼ਾਮ ਕਰਨਾ ਹੈ, ਮੈਲ ਆਪਣੇ ਆਪ ਬਾਹਰ ਆ ਜਾਵੇਗੀ। ਨੰਬਰ 42, ਸੌਣ ਤੋਂ 1 ਘੰਟਾ ਪਹਿਲਾਂ ਪਾਣੀ ਪੀਣ ਦੇ ਨਾਲ ਤੁਹਾਡੇ ਸਰੀਰ ਵਿੱਚ ਜੋ ਲਿਕੁਇਡ ਪਹਿਲਾਂ ਗਵਾ ਚੁੱਕਾ ਹੁੰਦਾ ਹੈ, ਉਸ ਨੂੰ ਦੁਬਾਰਾ ਭਰਨ 'ਚ ਮਦਦ ਮਿਲਦੀ ਆ। ਪਰ ਧਿਆਨ ਰਹੇ, ਪਾਣੀ ਸੌਣ ਤੋਂ 1 ਘੰਟਾ ਪਹਿਲਾਂ ਪੀਤਾ ਜਾਵੇ, ਨਾ ਕਿ 10 ਮਿੰਟ ਪਹਿਲਾਂ। ਨੰਬਰ 43, ਜ਼ਿਆਦਾ ਨੰਗੇ ਪੈਰੀਂ ਚੱਲਣ ਵਾਲੇ ਦੀਆਂ ਪੈਰਾਂ ਦੀਆਂ ਤਲੀਆਂ 'ਚ ਤਾਕਤ ਰਹਿੰਦੀ ਆ। ਨੰਬਰ 44, ਕੱਚੇ ਅਨਾਰ ਦਾ ਪਾਣੀ ਉਬਾਲ ਕੇ ਵਾਲਾਂ ਉੱਪਰ ਲਗਾਉਣ ਦੇ ਨਾਲ ਵਾਲਾਂ ਦਾ ਵਧਣਾ ਤੇ ਵਾਲ ਮਜ਼ਬੂਤ ਹੋਣ ਲੱਗ ਜਾਂਦੇ ਆ। ਨੰਬਰ 45, ਜਦੋਂ ਵੀ ਤੁਸੀਂ ਫਾਊਂਡੇਸ਼ਨ ਲਗਾਓ ਤਾਂ ਫਾਊਂਡੇਸ਼ਨ ਵਿੱਚ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ ਮਿਲਾ ਲਓ। ਅਜਿਹਾ ਕਰਨ ਦੇ ਨਾਲ ਤੁਹਾਡਾ ਚਿਹਰਾ ਡਰਾਈ ਨਹੀਂ ਹੋਵੇਗਾ ਤੇ ਮੇਕਅਪ ਵੀ ਲੰਬੇ ਸਮੇਂ ਤੱਕ ਟਿਕਿਆ ਰਹੇਗਾ। ਨੰਬਰ 46, ਖਾਂਸੀ ਅਤੇ ਬਲਗਮ ਹੁੰਦਿਆਂ ਸਭ ਤੋਂ ਪਹਿਲਾਂ ਮਰੀਜ਼ ਦੇ ਫੇਸ 'ਤੇ ਮਾਸਕ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਅਜਿਹਾ ਕਰਨ ਦੇ ਨਾਲ ਇਹ ਬਿਮਾਰੀ ਦੂਜਿਆਂ ਤੱਕ ਨਹੀਂ ਪਹੁੰਚਦੀ। ਨੰਬਰ 47, ਕੋਈ ਵੀ ਫਲ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਤੇਜ਼ਾਬ ਬਣ ਜਾਂਦਾ ਹੈ ਤੇ ਛਾਤੀ ਵਿੱਚ ਜਲਨ ਵੀ ਹੋ ਸਕਦੀ ਆ। ਨੰਬਰ 48, ਜੇਕਰ ਤੁਹਾਡੇ ਹੱਥ ਜਾਂ ਫਿਰ ਪੈਰ ਉੱਪਰ ਕਿਤੇ ਵੀ ਕੱਟ ਲੱਗ ਜਾਵੇ ਤਾਂ ਤੁਰੰਤ ਹੀ ਤੁਹਾਨੂੰ ਸ਼ਹਿਦ ਲਗਾ ਲੈਣਾ ਚਾਹੀਦਾ ਹੈ। ਸ਼ਹਿਦ ਵਿੱਚ ਐਂਟੀਬੈਕਟੀਰੀਅਲ ਗੁਣ ਹੁੰਦੇ ਆ, ਜਿਸ ਦੀ ਵਜ੍ਹਾ ਨਾਲ ਇਨਫੈਕਸ਼ਨ ਦਾ ਖਤਰਾ ਘੱਟ ਜਾਂਦਾ ਹੈ ਤੇ ਜ਼ਖਮ ਵੀ ਜਲਦੀ ਭਰ ਜਾਂਦਾ ਹੈ। ਨੰਬਰ 49, ਜੇਕਰ ਤੁਸੀਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਪ੍ਰੈਸ਼ਰ ਕੁੱਕਰ, ਮਾਈਕ੍ਰੋਵੇਵ ਅਤੇ ਓਵਨ ਇਹਨਾਂ ਚੀਜ਼ਾਂ ਦੀ ਵਰਤੋਂ ਘੱਟ ਤੋਂ ਘੱਟ ਕਰੋ। ਨੰਬਰ 50, ਜਲਦੀ ਵਜ਼ਨ ਘਟਾਉਣ ਲਈ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਦੁੱਧ ਵਿੱਚ ਜਾਇਫਲ ਦਾ ਪਾਊਡਰ ਮਿਲਾ ਕੇ ਪੀ ਸਕਦੇ ਹੋ। ਇਸ ਦੇ ਨਾਲ ਤੁਸੀਂ ਸਭ ਤੋਂ ਪਹਿਲਾਂ ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਲਓ। ਇਸ ਤੋਂ ਬਾਅਦ ਦੁੱਧ ਵਿੱਚ ਪੀਸਿਆ ਹੋਇਆ ਜਾਇਫਲ ਦਾ ਚੂਰਨ ਮਿਲਾ ਕੇ ਸੇਕ ਲਓ ਅਤੇ ਫਿਰ ਇਸ ਨੂੰ 2 ਤੋਂ 3 ਮਿੰਟ ਤੱਕ ਹਿਲਾਉਂਦੇ ਰਹੋ ਤੇ ਠੰਡਾ ਹੋਣ ਤੋਂ ਬਾਅਦ ਦੁੱਧ ਵਿੱਚ ਇੱਕ ਚਮਚ ਸ਼ਹਿਦ ਮਿਲਾ ਲਓ ਤੇ ਫਿਰ ਇਸ ਨੂੰ ਪੀ ਲਓ। ਇਸ ਦੇ ਨਾਲ ਤੁਹਾਨੂੰ ਇੱਕ ਮਹੀਨੇ ਵਿੱਚ ਹੀ ਕਮਾਲ ਦੇ ਅਸਰ ਦਿਖਣੇ ਸ਼ੁਰੂ ਹੋ ਜਾਣਗੇ। ਨੰਬਰ 51, ਵਾਲਾਂ ਵਿੱਚ ਕੜ੍ਹੀ ਪੱਤੇ ਦਾ ਤੇਲ ਲਗਾਉਣ ਦੇ ਨਾਲ ਵਾਲ ਕਾਲੇ, ਲੰਬੇ ਅਤੇ ਸੰਘਣੇ ਹੋ ਜਾਂਦੇ ਆ। ਨੰਬਰ 52, ਅਦਰਕ ਦਾ ਪਾਣੀ ਪੀਣ ਦੇ ਨਾਲ ਖੂਨ ਸਾਫ਼ ਹੋ ਜਾਂਦਾ ਤੇ ਚਿਹਰੇ 'ਤੇ ਵੀ ਚਮਕ ਆ ਜਾਂਦੀ ਆ ਅਤੇ ਨਾਲ ਹੀ ਸਕਿਨ ਦੀ ਇਨਫੈਕਸ਼ਨ ਵੀ ਦੂਰ ਹੋ ਜਾਂਦੀ ਆ। ਨੰਬਰ 53, ਆਂਡੇ ਵਿੱਚ ਨਿੰਬੂ ਦਾ ਰਸ ਮਿਲਾ ਕੇ ਵਾਲਾਂ 'ਤੇ ਲਗਾਉਣ ਦੇ ਨਾਲ ਵਾਲ ਚਮਕਦਾਰ ਹੋ ਜਾਂਦੇ ਆ। ਨੰਬਰ 54, ਜੇਕਰ ਤੁਹਾਡਾ ਬੱਚਾ ਦੁੱਧ ਨਹੀਂ ਪੀਂਦਾ ਤਾਂ ਤੁਸੀਂ ਉਸ ਨੂੰ ਦਲੀਆ ਖਵਾ ਸਕਦੇ ਹੋ। ਇਸ ਦੇ ਨਾਲ ਉਸ ਨੂੰ ਭਰਪੂਰ ਮਾਤਰਾ 'ਚ ਤਾਕਤ ਮਿਲੇਗੀ ਤੇ ਦੁੱਧ ਦੀ ਕਮੀ ਵੀ ਮਹਿਸੂਸ ਨਹੀਂ ਹੋਵੇਗੀ। ਨੰਬਰ 55, ਜੇਕਰ ਤੁਹਾਡੇ ਪੈਰਾਂ ਉੱਪਰ ਅਕਸਰ ਹੀ ਖੱਲੀਆਂ ਪੈ ਜਾਂਦੀਆਂ ਜਾਂ ਫਿਰ ਦਰਦ ਰਹਿੰਦਾ ਤਾਂ ਸਰ੍ਹੋਂ ਦੇ ਤੇਲ ਨੂੰ ਹਲਕਾ ਜਿਹਾ ਗਰਮ ਕਰਕੇ ਪੈਰਾਂ ਦੇ ਉੱਪਰ ਮਸਾਜ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਖੱਲੀਆਂ ਪੈਣ ਦੀ ਸਮੱਸਿਆ ਖਤਮ ਹੋ ਜਾਏਗੀ ਤੇ ਪੈਰਾਂ ਦੇ ਦਰਦ ਤੋਂ ਵੀ ਰਾਹਤ ਮਿਲੇਗੀ। ਤਾਂ ਪਿਆਰੇ ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ ਸਾਂਝੇ ਗਾਜ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।